ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV। ਮੈਂ ਹਾਂ ਤੁਹਾਡੇ ਨਾਲ ਰਿਦਮ। punjab update ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸੰਮਤੀ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ, ਜਿਸ ਸੰਬੰਧੀ ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਆਪਣੇ ਹਲਕਾ ਦਿੜਬਾ ਦੇ ਪਿੰਡ ਗੁਜਰਾਂ ਤੋਂ ਉਮੀਦਵਾਰ ਸਰਦਾਰ ਹਰਜਿੰਦਰ ਸਿੰਘ ਦੇ ਹੱਕ 'ਚ ਚੋਣ ਪ੍ਰਚਾਰ ਕੀਤਾ। ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਚੋਣਾਂ ਦੇ ਪ੍ਰਚਾਰ ਸਮੇਂ ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਪਿੰਡ ਗੁਜਰਾਂ ਦੇ ਵਿਕਾਸ ਕਾਰਜਾਂ ਲਈ ਪੰਜਾਬ ਦੀ ਮਾਨ ਸਰਕਾਰ ਵੱਲੋਂ ਸਮੇਂ-ਸਮੇਂ ਤੇ ਗ੍ਰਾਂਟਾਂ ਜਾਰੀ ਕਰ ਆਪਣਾ ਹਿੱਸਾ ਪਾਇਆ ਗਿਆ ਤੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਨੌਜਵਾਨਾਂ ਦੇ ਭਵਿੱਖ ਲਈ ਉਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਹੋਰ ਕਈ ਵਿਕਾਸ ਕਾਰਜ ਕੀਤੇ ਜਾ ਰਹੇ ਨੇ।
2022 ਚ ਸਰਕਾਰ ਬਣੀ ਆ, 2022 ਤੋਂ ਲੈ ਕੇ ਹੁਣ ਤੱਕ 10 ਲੱਖ ਰੁਪਈਆ ਕਾਰਜਕਾਰੀ ਏਜੰਸੀ ਨੂੰ 2022-23 ਚ, ਪਿੰਡ ਗੁਜਰਾਂ ਦੀ ਬਾਲਮੀਕ ਧਰਮਸ਼ਾਲਾ ਲਈ 3 ਲੱਖ ਰੁਪਇਆ, ਸਟੇਡੀਅਮ ਦੇ ਟਰੈਕ ਲਈ 10 ਲੱਖ ਰੁਪਇਆ, ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ ਲਈ 5 ਲੱਖ ਰੁਪਇਆ, ਮੈਡੀਕਲ ਕੈਂਪ ਲਾਉਣ ਲਈ 4 ਲੱਖ ਰੁਪਇਆ। ਸੋ 22-23 ਦੇ ਵਿੱਚ 32 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ 2022-23 ਦੇ ਵਿੱਚ ਆਈ ਸੀ। ਔਰ ਉਸ ਤੋਂ ਬਾਅਦ 10 ਲੱਖ ਰੁਪਇਆ ਪ੍ਰਾਇਮਰੀ ਸਕੂਲ ਦੇ ਕਮਰਿਆਂ ਦੇ ਲਈ, ਹਾਈ ਸਕੂਲ ਦੇ ਕਮਰੇ ਲਈ 8 ਲੱਖ ਰੁਪਇਆ ਤੇ ਗਲੀ ਬਣਾਉਣ ਲਈ 3 ਲੱਖ ਰੁਪਇਆ। ਸੋ ਟੋਟਲ ਇਹ ਜੇ ਬੁਲਾ ਲਈਏ ਤਾਂ 57 ਲੱਖ 50 ਹਜ਼ਾਰ ਰੁਪਇਆ ਬਣਦਾ ਗਾ। ਇਸ ਤੋਂ ਬਿਨਾਂ 1 ਕਰੋੜ ਰੁਪਏ ਦਾ ਮੋਗਾ ਨੰਬਰ 400 ਐਲ, ਮੋਗਾ ਨੰਬਰ 400 ਆ, ਉਹਦੇ 1 ਕਰੋੜ ਰੁਪਇਆ, ਨੌਜਵਾਨ ਸਪੋਰਟਸ ਕਲੱਬ ਲਈ 5 ਲੱਖ ਰੁਪਇਆ। ਇਸ ਤੋਂ ਬਿਨਾਂ 7 ਲੱਖ ਰੁਪਇਆ ਮੌੜਾ ਵਾਲੇ ਰਸਤੇ ਤੇ ਸ਼ਮਸ਼ਾਨ ਘਾਟ ਦੇ ਲਈ, ਗੁਜਰਾਂ ਦੇ ਸਰਕਾਰੀ ਸਕੂਲ ਦਾ ਜਿਹੜਾ ਦੁਬਾਰਾ ਮੇਨ ਗੇਟ ਆ ਉਹਦੇ ਲਈ ਬਣਾਉਣਾ ਕਹਿੰਦੇ ਸੋਹਣਾ 5 ਲੱਖ ਰੁਪਏ ਤੋਂ ਟੋਟਲ 1 ਕਰੋੜ 17 ਲੱਖ ਰੁਪਇਆ। ਹੁਣ ਜਿਹੜਾ ਗੰਦੇ ਪਾਣੀ ਦੇ ਨਿਕਾਸੀ ਲਈ 20 ਲੱਖ ਰੁਪਇਆ, ਮੁਸਲਿਮ ਭਾਈਚਾਰੇ ਦੇ ਕਬਰਸਤਾਨ ਲਈ 5 ਲੱਖ ਰੁਪਇਆ, ਮੈਡੀਕਲ ਕੈਂਪ ਲਾਉਣ ਲਈ 5 ਲੱਖ ਰੁਪਇਆ। ਸੋ 2 ਕਰੋੜ 4 ਲੱਖ 50 ਹਜ਼ਾਰ ਇਹ ਹੋ ਗਿਆ। ਸੋ ਜਿਹੜੇ ਟਿਊਬਵੈੱਲ ਮਹਿਕਮੇ ਦੇ ਰਾਹੀਂ ਪਾਈਪ ਲਾਈਨਾਂ ਪਾਈਆਂ ਗਈਆਂ ਨੇ, ਉਹਦਾ 7 ਕਰੋੜ 56 ਲੱਖ 58 ਹਜ਼ਾਰ, 7 ਕਰੋੜ ਤੋਂ ਉੱਪਰ ਰੁਪਈਆ ਜਿਹੜਾ ਉਹ ਤੁਹਾਡੇ ਪਿੰਡ 'ਚ ਪਾਈਪਲਾਈਨ ਪਾਉਣ ਲਈ ਆਇਆਗਾ। ਕਹਿਣ ਦਾ ਭਾਵ ਹੈਗਾ ਵੀ ਲਗਾਤਾਰ ਵਿਕਾਸ ਕਾਰਜ ਜਿਹੜੇ ਨੇਗੇ 2022-23 ਤੋਂ ਜਾਰੀ ਨੇਗੇ, ਇੱਕ ਵੀ ਕੰਮ ਜਿਹੜਾ ਕੀ ਕਰਕੇ ਸਾਰੇ ਕੰਮ ਹੋ ਰਹੇ ਨੇਗੇ। ਸੋ ਸਭ ਤੋਂ ਵੱਡੀ ਗੱਲ ਜੋ ਮੈਂ ਹਮੇਸ਼ਾ ਹੀ ਬੋਲਦਾ ਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿਹੜੀ ਸਭ ਤੋਂ ਵੱਡਾ ਕ੍ਰੈਡਿਟ ਜਾਂਦਾਗਾ ਕਿ ਸਾਡੇ ਗੁਰੂ ਸਾਹਿਬਾਨ ਨੇ, ਗੁਰੂ ਨਾਨਕ ਦੇਵ ਜੀ ਨੇ ਕਿੰਨਾ ਸਮਾਂ ਪਹਿਲਾਂ ਜਦੋਂ ਗੁਰਬਾਣੀ ਦਾ ਉਚਾਰਨ ਕੀਤਾ ਤਾਂ ਕੀ ਕਿਹਾ ਸੀ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਪਾਣੀ ਨੂੰ, ਹਵਾ ਨੂੰ, ਧਰਤੀ ਨੂੰ ਮਾਂ ਪਿਓ ਦਾ ਦਰਜਾ ਦਿੱਤਾ ਕਿ ਇਹਨੂੰ ਬਚਾ ਕੇ ਰੱਖਣਾਗਾ। ਸੋ ਉਸ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਆਪਣੀ ਸਰਕਾਰ ਲਗਾਤਾਰ ਹਿੱਸਾ ਪਾ ਰਹੀ ਆ। ਜੇ ਤੁਹਾਡੇ ਪਿੰਡ 7.5 ਕਰੋੜ ਤੋਂ ਉੱਪਰ ਰੁਪਏ ਆ ਗਏ, ਇਹਦਾ ਮਤਲਬ ਕਿੰਨਾ ਨਹਿਰੀ ਪਾਣੀ ਖੇਤਾਂ ਤੱਕ ਆ ਗਿਆ। ਹਜੇ ਤਿੰਨ ਚਾਰ ਪਾਈਪਲਾਈਨਾਂ, ਮੈਨੂੰ ਪਤਾ, ਮੇਰੇ ਕੋਲ ਆਉਂਦੇ ਰਹੇ ਸਾਰੇ ਸਾਹਮਣੇ ਖੜੇ ਨੇ ਸਾਥੀ, ਕਿ ਹਜੇ ਤਿੰਨ ਚਾਰ ਪਾਈਪਲਾਈਨਾਂ ਹੋਰ ਨੇਗੀਆਂ। ਸੋ ਸਾਰਾ ਸਾਰਾ ਪਿੰਡ ਆ ਜਿਹੜਾ, ਉਹਨੂੰ ਨਹਿਰੀ ਪਾਣੀ ਪਹੁੰਚਾਵਾਂਗੇ ਤਾਂ ਕਿ ਨਹਿਰੀ ਪਾਣੀ ਦੀ ਵਰਤੋਂ ਵਧੂਗੀ ਤਾਂ ਧਰਤੀ ਹੇਠਲਾ ਪਾਣੀ ਬਚੂਗਾ, ਤਾਂ ਅਸੀਂ ਆਪਣੀ ਧਰਤੀ ਮਾਤਾ ਨੂੰ ਵੀ ਬਚਾ ਕੇ ਰੱਖਾਂਗੇ ਔਰ ਆਪਣਾ ਪਾਣੀ ਵੀ ਬਚਾ ਕੇ ਰੱਖਾਂਗੇ। ਜੋ ਗੁਰੂ ਸਾਹਿਬਾਨ ਸੰਦੇਸ਼ ਦਿੰਦੇ ਨੇ ਸਾਨੂੰ, ਉਹਨਾਂ ਸੰਦੇਸ਼ਾਂ ਤੇ ਚੱਲਣ ਦੀ ਮੈਂ ਸਮਝਦਾ ਲੋੜ ਹੁੰਦੀ ਆ। ਇਸ ਤੋਂ ਬਿਨਾਂ ਲਗਾਤਾਰ ਪੰਜਾਬ 'ਚ ਨੌਕਰੀਆਂ ਦੇਣ ਦਾ ਸਿਲਸਿਲਾ ਜਾਰੀ ਆ। 65,000 ਤੋਂ ਵੱਧ ਨੌਕਰੀਆਂ ਅੱਜ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਮਿਲੀਆਂ ਨੇ। ਤੁਹਾਡੇ ਪਿੰਡ ਵੀ ਪੰਜ ਸੱਤ ਹੋਣਗੇ। ਹਰੇਕ ਪਿੰਡ, ਮੈਂ ਜਿਸ ਪਿੰਡ 'ਚ ਵੀ ਜਾਣਾਗਾ, 5, 10, 15, 20, 25 ਨੌਜਵਾਨ ਵਿਅਕਤੀ ਮਿਲਦੇ ਨੇ ਕਿ ਸਾਨੂੰ ਨੌਕਰੀਆਂ ਮਿਲੀਆਂ ਨੇਗੀਆਂ। ਸੋ ਸਰਕਾਰ ਜਿੱਥੇ 300 ਯੂਨਿਟ ਮੁਫਤ ਬਿਜਲੀ ਹਰੇਕ ਘਰ ਨੂੰ ਦੇ ਰਹੀ ਆ, 2 ਮਹੀਨਿਆਂ ਦੇ 600 ਯੂਨਿਟ ਹੋ ਗਏ, ਸਕੂਲਾਂ ਦੀ ਕਾਇਆ ਕਲਪ ਹੋ ਰਹੀ ਆ, ਸੜਕਾਂ ਬਣ ਰਹੀਆਂ ਨੇਗੀਆਂ, ਅੱਛੀ ਵਿੱਦਿਆ ਬੱਚੇ ਪ੍ਰਾਪਤ ਕਰ ਰਹੇ ਨੇ, ਨਹਿਰੀ ਪਾਣੀ ਜਿਹੜਾ ਉਹ ਆਖਰੀ ਖੇਤ ਤੱਕ ਪਹੁੰਚਾਉਣ ਦਾ ਯਤਨ ਹੋ ਰਿਹਾ। ਇਹ ਸਾਰੇ ਕੰਮ ਲਗਾਤਾਰ ਪਿਛਲੇ 3 ਸਾਲ ਤੋਂ ਤਾਂ ਹੋ ਰਹੇ ਨੇ ਜੇਕਰ ਤੁਸੀਂ ਮੈਨੂੰ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜਿਆ ਸੀ। ਤੁਸੀਂ ਮੇਰੇ ਤੇ ਦੋ ਵਾਰ ਯਕੀਨ ਕੀਤਾ, 2017 ਤੋਂ 22 ਤੱਕ, 22 ਤੋਂ 27 ਤੱਕ, ਤਾਂ ਮੈਂ ਤੁਹਾਡਾ ਅਹਿਸਾਨ ਮੈਂ ਤੇ ਮੇਰਾ ਪਰਿਵਾਰ ਜ਼ਿੰਦਗੀ ਭਰ ਨਹੀਂ ਉਤਾਰ ਸਕਦੇ, ਪਰ ਲੇਕਿਨ ਕੰਮ ਕਰਨ ਦੀ ਜ਼ਿੰਮੇਵਾਰੀ ਉਹ ਵੀ ਮੇਰੀ ਆ।
Punjab Update ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।